ਸਤਿ ਸ਼੍ਰੀ ਅਕਾਲ ਜੀ, smz news ਤੁਸੀਂ ਦੇਖ ਰਹੇ ਹੋ, ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਇਸ ਲੁਧਿਆਣਾ ਦੇ ਹਲਕਾ ਆਤਮਨਗਰ ਵਿੱਚ ਖੜੇ ਹੋਏ ਹਾਂ। ਮੇਰੇ ਪਿੱਛੇ ਇੱਕ ਸੀਨੀਅਰ ਕਾਂਗਰਸੀ ਆਗੂ ਰਜੀਵ ਰਾਜਾ ਜੀ ਨੇ, ਜੋ ਆਪਣੇ ਸਮਰਥਕਾਂ ਦੇ ਨਾਲ, ਆਪਣੇ ਵਰਕਰਾਂ ਦੇ ਨਾਲ ਲੱਡੂ ਲੈ ਕੇ ਖੜੇ ਹੋਏ ਨੇ। ਲੱਡੂ ਵੰਡਣ ਦਾ ਕੱਲ੍ਹ ਦਾ ਕਾਰਨ ਮੰਨ ਲਿਆ ਰਾਜਾ ਜੀ, ਅੱਜ ਕਿਹੜੀ ਖੁਸ਼ੀ ਲੱਡੂ ਵੰਡੇ ਜਾਂਦੇ ਹੋ?
ਵੀਰ ਜੀ, ਆ ਜਿਹੜੇ ਲੱਡੂ ਨੇ ਨਾ, ਇਹ ਨੇਕ ਕਮਾਈ ਨਾਲ ਲਿਆਂਦੇ ਹੋਏ ਨੇ। ਇੱਕ ਸੌ ਅੱਸੀ ਰੁਪਏ ਕਿਲੋ ਆਪਣੀ ਜੇਬ ਚੋਂ, ਕਿਸੇ ਦੀ ਡਿਊਟੀ ਨਹੀਂ ਲਾਈ ਤੇ ਨਾ ਕਿਸੇ ਨੂੰ ਵਗਾਰ ਪਾਈ ਆ, ਜਿੱਦਾਂ ਕਿ ਇਹ ਚਾਚੇ ਭਤੀਜੇ ਪਾਉਂਦੇ ਰਹੇ ਨੇ।
ਜਿਹੜੇ ਵੀ ਜਦੋਂ ਮੁਰਾਦ
ਆ ਟਿੱਕਾ ਪਰਿਵਾਰ, ਅਮਰਜੀਤ ਸਿੰਘ ਟਿੱਕਾ ਚੇਅਰਮੈਨ ਪੰਜਾਬ ਇੰਡਸਟਰੀ, ਉਹਨਾਂ ਦਾ ਭਤੀਜਾ। ਇੱਕ ਪਰਿਵਾਰ 'ਚ ਦੋ ਦੋ ਚੇਅਰਮੈਨੀਆਂ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ ਦੇ ਕੇ ਗਏ ਸੀਗੇ। ਪੌਣੇ ਪੰਜ ਸਾਲ ਉਹਨਾਂ ਦੀ ਸਰਕਾਰ ਦੇ ਵਿੱਚ ਇਹਨਾਂ ਨੇ ਸਾਰਾ ਤੰਤਰ ਯੰਤਰ ਚਲਾਇਆ, ਗੱਡੀਆਂ, ਗਨਮੈਨ, ਜਿਪਸੀ, ਨੌਕਰ, ਬਹਾਦਰ, ਚਾਕਰ, ਦਫ਼ਤਰ, ਤਨਖਾਹਾਂ। ਫਿਰ ਇੱਕ ਸੌ ਗਿਆਰਾਂ ਦਿਨ ਦੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਕੰਟੀਨਿਊ ਕਰਾਇਆ। ਭੁੱਲ ਗਏ ਇਹ ਕਾਂਗਰਸੀ ਨੇ? ਅੱਜ ਸਿਰਫ ਦੋ ਗਨਮੈਨਾਂ ਦੀ ਰਾਜਨੀਤੀ ਲਈ ਇਹ ਬੀਜੇਪੀ ਜੁਆਇਨ ਕਰ ਗਏ। ਮੈਂ ਤਾਂ ਬੜਾ ਧੰਨਵਾਦੀ ਹਾਂ ਤੁਹਾਡੇ, ਔਨ ਕੈਮਰਾ ਕਹਿ ਰਿਹਾ, ਅਸੀਂ ਬੜੇ ਖੁਸ਼ ਹਾਂ, ਸਾਰੀ ਕਾਂਗਰਸ ਪਾਰਟੀ ਬੜੀ ਖੁਸ਼ ਆ ਵੀ ਇਹ ਗਏ।
ਖੁਸ਼ੀ ਦਾ ਮਾਹੌਲ ਖੁਸ਼ੀ ਦਾ ਮਾਹੌਲ ਉਹਨਾਂ 'ਚ ਹੋਣਾ ਚਾਹੀਦਾ ਹੈ, ਬਗਾਨੀ ਸਾਰੀ ਦੀ ਅਬਦੁੱਲਾ ਦੀਵਾਨ ਵਾਲੀ ਗੱਲ ਨਾ ਹੋ ਜਾਏ।
ਬਹੁਤ ਲੇਟ ਗਏ ਨੇ। ਉਹ ਕਿਦਾਂ, ਤੁਸੀਂ ਦੱਸ ਦਿਓ।
ਕਿਉਂਕਿ ਉਹ ਉਹਨਾਂ ਦਾ ਪਰਿਵਾਰ ਵਧਿਆ।
ਕਿੱਦਾਂ ਵਧਿਆ ਉਹਨਾਂ ਦਾ ਪਰਿਵਾਰ?
ਨਹੀਂ, ਉਹ ਕਹਿਣਗੇ ਨਾ ਸਾਡੇ ਸ਼ਾਮਲ ਹੋ ਗਏ।
ਬਲੈਕਮੇਲਰਾਂ ਨਾਲ ਪਰਿਵਾਰ ਵੱਧਦੇ ਆ ਯਾਰ। ਪਾਰਟੀ ਨੂੰ ਹਰ ਵਾਰੀ ਧਮਕੀਆਂ ਦੇਈ ਜਾਣੀਆਂ, ਆਹ ਕਰ ਲੋ, ਇਦਾਂ ਕਰ ਲੋ, ਇਹੀ ਨੇ। ਹੋਰ ਬਾਕੀ ਕਾਂਗਰਸ ਮਰ ਗਈ ਹੈ? ਦੱਸੋ ਪਹਿਲਾਂ ਮੈਨੂੰ। ਕਾਂਗਰਸ ਵਿਸ਼ਾਲ ਸਮੁੰਦਰ ਆ। ਆਹ ਦੇਖੋ ਪੰਜਾਹ ਪੰਜਾਹ ਸਾਲ ਦਿਖਾਓ ਜੀ, ਪੰਜਾਹ ਪੰਜਾਹ ਸਾਲ ਦੇ ਚਿਹਰੇ ਨੇ, ਚਿਹਰੇ ਚਿਹਰੇ। ਆ ਆ ਦੇਖੋ ਇੱਧਰ, ਆ ਸਾਡੇ ਪਨੇਸਰ ਸਾਹਿਬ ਆ ਕਿੱਥੇ ਗਏ? ਪਨੇਸਰ ਸਾਹਿਬ ਫ੍ਰੈਕਚਰ ਹੋਇਆ ਹੋਇਆ ਬਾਂਹ ਤੇ, ਐਕਸੀਡੈਂਟ ਹੋ ਗਿਆ ਸੀਗਾ, ਉਹਦੇ ਬਾਵਜੂਦ ਕਿੱਦਾਂ ਜੋਸ਼ ਆ, ਪਾਰਟੀ ਲਈ ਵੋਟਾਂ ਮੰਗ ਰਿਹਾ, ਕੰਮ ਕਰ ਰਿਹਾ। ਔਰ ਇਹਨਾਂ ਦੇ ਪੱਲੇ ਕਿਹੜੀਆਂ ਵੋਟਾਂ ਨੇ? ਪੰਜ ਵੋਟਾਂ ਨਹੀਂ ਇਹਨਾਂ ਦੀਆਂ। ਇਹ ਤਾਂ ਬਲੈਕਮੇਲਰ ਨੇ। ਇਹਨਾਂ ਨੂੰ ਤੁਸੀਂ ਅੱਜ ਦੋ ਗਨਮੈਨ ਦੇ ਦਿਓ, ਜਿਹੜੀ ਮਰਜ਼ੀ ਸਰਕਾਰ ਚ ਲੈ ਜਾਓ। ਹਾਂ, ਬਸ ਇਹਨਾਂ ਨੂੰ ਆਹੀ ਆ, ਹੋਰ ਇਹਨਾਂ ਨੂੰ ਕੁਝ ਨਹੀਂ ਆ।
ਤੁਸੀਂ ਕਹਿੰਦੇ ਹੋ ਚੰਗਾ ਹੋਇਆ ਖਹਿੜਾ ਛੁੱਟਿਆ।
ਹਾਂ ਬਿਲਕੁਲ, ਮੈਂ ਤਾਂ ਕਹਿੰਦਾ, ਮੈਂ ਕਹਿੰਦਾ ਰਜੀਵ ਰਾਜਾ ਔਨ ਕੈਮਰਾ ਕਹਿ ਰਿਹਾ, ਸਾਰੀ ਕਾਂਗਰਸ ਪਾਰਟੀ ਕਹਿ ਰਹੀ, ਸਾਰੀ ਲੀਡਰਸ਼ਿਪ ਖੁਸ਼ ਹੈ। ਯਾਰ ਬਹੁਤ ਦੇਰ ਕਰਤੀ ਨਾ। ਮੈਨੂੰ ਇੱਕ ਗੱਲ ਦੱਸੋ, ਮੈਂ ਬਿੰਦਰਾ ਸਾਹਿਬ ਨੂੰ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਹਾਂ, ਚੇਅਰਮੈਨ ਸਾਹਿਬ ਨੂੰ, ਕੱਲ੍ਹ ਐਨ ਵਧੀਆ ਸੂਟ ਬੂਟ ਪਾ ਕੇ ਰਾਹੁਲ ਗਾਂਧੀ ਜੀ ਵਾਲੀ ਸਟੇਜ ਤੇ ਬੈਕ ਤੇ ਬੈਠੇ ਸੀਗੇ ਦੂਜੀ ਕਤਾਰ 'ਚ, ਕੱਲ ਕਿਉਂ ਨਹੀਂ ਗਏ? ਕੱਲ ਕਿਉਂ ਪ੍ਰੋਗਰਾਮ ਅਟੈਂਡ ਕੀਤਾ ਰਾਹੁਲ ਗਾਂਧੀ ਜੀ ਵਾਲਾ? ਵੀ ਹੱਲੇ ਵੀ ਆਸ ਸੀ ਕੁਝ ਮਿਲ ਜੂਗੀ। ਉਹ ਯਾਰ ਇੰਨਾ ਕੁਝ ਤੁਸੀਂ ਖਾ ਲਿਆ ਯਾਰ, ਇੰਨਾ ਕੁਝ ਤੁਸੀਂ ਪਾਰਟੀ ਤੋਂ ਬਣਾ ਲਿਆ, ਕਈ ਸਾਲਾਂ ਤੋਂ ਤੁਸੀਂ ਲੱਗੇ ਹੋਏ ਹੋ ਯਾਰ, ਐ ਨਾ ਨਾ ਕਰੋ, ਹੋਰ ਬੰਦਿਆਂ ਦਾ ਵੀ ਨੰਬਰ ਆਣਾ ਚਾਹੀਦਾ। ਅਸੀਂ ਤਾਂ ਨਹੀਂ ਕੁਝ ਮੰਗਦੇ, ਅਸੀਂ ਤਾਂ ਨਹੀਂ ਬਲੈਕਮੇਲਿੰਗ ਕਰਦੇ ਆਪਣੀ ਲੀਡਰਸ਼ਿਪ ਦੇ ਨਾਲ। ਮੈਨੂੰ ਆਸ਼ੂ ਜੀ ਨੇ, ਹਰੀਸ਼ ਚੌਧਰੀ ਜੀ ਨੇ, ਮੈਂਬਰ ਪਾਰਲੀਮੈਂਟ ਬਿੱਟੂ ਜੀ ਨੇ ਇੱਥੇ ਖਾਸ ਕਰਕੇ ਹਲਕਾ ਆਤਮਨਗਰ ਚ ਲਾਇਆ, ਇਹ ਸੀਟ ਕੱਢ ਕੇ ਦਵਾਂਗੇ ਤੇ ਕੁਝ ਮੰਗ ਲਿਆ? ਪਾਣੀ ਦੇ ਇੱਕ ਕੱਪ ਦੇ ਰਵਾਦਾਰ ਵੀ ਹੈ ਨਹੀਂ ਅਸੀਂ। ਸਾਰੀ ਕਾਂਗਰਸ ਪਾਰਟੀ ਖੜੀ ਆ, ਆਪਣੀ ਜੇਬ ਚੋਂ ਸਾਰੇ ਲਾਂਦੇ ਆ ਔਰ ਸੌ ਪਰਸੈਂਟ ਕੜਵਲ ਸਾਹਿਬ ਇੱਥੋਂ ਜਿੱਤ ਕੇ ਜਾਣਗੇ।
ਹੋਰ ਤੁਸੀਂ ਕੁਝ ਪੁੱਛਣਾ ਤੇ ਪੁੱਛ ਸਕਦੇ ਹੋ ਮੇਰੇ ਤੋਂ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਮਜ਼ਬੂਤੀ ਹੋ ਗਈ ਹੈ, ਜਿਹੜਾ ਪਰਿਵਾਰ ਨੂੰ ਢਾਹ ਲੱਗ ਰਹੀ ਸੀ ਉਹ ਦੂਰ ਹੋ ਗਈ ਹੈ, ਹੁਣ ਮਜ਼ਬੂਤੀ ਨਾਲ ਕੜਵੱਲ ਸਾਹਿਬ ਤੋਂ ਜਿੱਤ ਕੇ ਵਿਧਾਨ ਸਭਾ ਪਾਉਣਾ ਚਾਹਣਗੇ।
ਬਿਲਕੁਲ ਸੌ ਪਰਸੈਂਟ ਜਾਣਗੇ ਜੀ, ਸੌ ਪਰਸੈਂਟ ਜਾਣਗੇ।
ਜੀ
ਸਰਕਾਰ ਬਣਾਵਾਂਗੇ, ਚਰਨਜੀਤ ਸਿੰਘ ਚੰਨੀ ਦੀ ਅਗਵਾਈ 'ਚ ਸਰਕਾਰ ਬਣਾਵਾਂਗੇ, ਸੱਤਰ ਪਲੱਸ ਸੀਟਾਂ ਦੇ ਨਾਲ ਆਵਾਂਗੇ। ਕੱਲ ਜਦੋਂ ਅਨਾਉਂਸਮੈਂਟ ਹੋਈ ਆ, ਇੱਕ ਸੌ ਸਤਾਰਾਂ ਦੀ ਸਤਾਰਾਂ ਅਸੈਂਬਲੀਆਂ ਦੇ ਵਿੱਚ ਪਟਾਕੇ ਚੱਲੇ ਆ, ਵਰਕਰਾਂ 'ਚ ਜੋਸ਼ ਦੇਖਣ ਵਾਲਾ ਸੀਗਾ, ਲੱਡੂ ਵੰਡੇ ਗਏ ਆ। ਔਰ ਕੱਲ ਰਾਤ ਨੂੰ ਸਾਢੇ ਸੱਤ ਵਜੇ ਮਾਨਯੋਗ ਸੀਐਮ ਸਾਹਿਬ ਨੇ ਜਿਹੜਾ ਪਹਿਲਾ ਪ੍ਰੋਗਰਾਮ ਕੀਤਾ, ਸੀਐਮ ਚਿਹਰਾ ਅਨਾਉਂਸ ਹੋਣ ਤੋਂ ਬਾਅਦ ਆਤਮਨਗਰ 'ਚ ਕੀਤਾ, ਬਾਈ ਜੀ ਨੇਰੀ ਲਿਆਤੀ ਰਾਹੁਲ ਗਾਂਧੀ ਜੀ ਨੇ। ਆਹ ਹੁੰਦੀ ਆ ਲੀਡਰਸ਼ਿਪ। ਇਹ ਤਾਂ ਬਲੈਕਮੇਲ ਕਰਦੇ ਰਹਿੰਦੇ ਆ ਯਾਰ, ਕਦੀ ਕੁਛ, ਕਦੀ ਕੁਛ, ਕਦੀ ਕੁਛ। ਦੋ ਗਨਮੈਨਾਂ ਦੀ ਰਾਜਨੀਤੀ ਇਹਨਾਂ ਦੀ ਵੀ, ਸਾਨੂੰ ਦੋ ਗਨਮੈਨ ਦੇ ਦਿਓ, ਜਿੱਥੇ ਮਰਜ਼ੀ ਲੈ ਜਾਓ। ਤੇ ਉਹ ਬੀਜੇਪੀ ਵਾਲਿਆਂ ਨੂੰ ਤਾਂ ਵੈਸੇ ਤੁਹਾਨੂੰ ਕੰਮ ਆ, ਉਹਨਾਂ ਕੋਲ ਦੋ ਚੀਜ਼ਾਂ ਨੇ, ਇੱਕ ਈਡੀ ਤੇ ਇੱਕ ਗਨਮੈਨ, ਜਿਹੜਾ ਮਰਜ਼ੀ ਜਾ ਕੇ ਲੈ ਲਓ। ਧੰਨਵਾਦ ਸਰ।
ਇਹ ਸਨ ਰਜੀਵ ਰਾਜਾ ਜੀ, ਸੀਨੀਅਰ ਕਾਂਗਰਸੀ ਆਗੂ, ਜਿਨ੍ਹਾਂ ਨੇ ਬੜੇ ਹੀ ਸੰਖੇਪ ਵਿੱਚ ਕਿਹਾ ਕਿ ਸਾਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਨਹੀਂ ਸੀ, ਵਧੀਆ ਹੋਇਆ ਪਾਰਟੀ ਛੱਡ ਕੇ ਚਲੇ ਗਏ ਨੇ, ਪਾਰਟੀ ਨੂੰ ਹੋਰ ਮਜ਼ਬੂਤੀ ਮਿਲੀ ਹੈ ਔਰ ਇਸ ਹੀ ਖੁਸ਼ੀ 'ਚ ਇਹ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਨੇ। ਵਿਪਨ ਅਰੋੜਾ ਦੇ ਨਾਲ ਕੁਲਵੰਤ ਸਿੰਘ ਸਨੌੜਵੀ, ਲੁਧਿਆਣਾ।